ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਚੌਥਾ ਤਾਪ ਤੇ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਬੱਚਿਓ, ਅਸੀਂ ਚਾਰ ਸਵਾਲ ਹੋਰ ਕਰਾਂਗੇ ਤਾਂ ਕਿ ਪਾਠ ਦੇ ਵਿੱਚ, ਅਧਿਆਇ ਦੇ ਵਿੱਚ ਜਿਹੜੀਆਂ ਗੱਲਾਂ ਨੇ ਗਿਆਨ ਦੀਆਂ, ਵਿਗਿਆਨ ਦੀਆਂ, ਤਾਪ ਦੇ ਨਾਲ ਜੁੜੀਆਂ ਹੋਈਆਂ, ਉਹ ਸਾਰੀਆਂ ਸਾਨੂੰ ਸਮਝ ਆ ਜਾਣ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ ਤੇ ਜਿਹੜੇ ਸਵਾਲ ਜਵਾਬ ਤੁਹਾਡੇ ਲਈ ਤਿਆਰ ਕੀਤੇ ਗਏ ਨੇ ਉਹਨਾਂ ਨੂੰ ਆਪਣੀ ਕਾਪੀ ਵਿੱਚ ਉਤਾਰ ਲਓ ਤੇ ਮਗਰੋਂ ਦੀ ਇਹਨਾਂ ਨੂੰ ਪੜ੍ਹ ਕੇ ਕੰਠ ਕਰਕੇ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਤੁਸੀਂ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀ, ਤੁਹਾਨੂੰ ਦੱਸਦਾ ਕਿ ਇਸੀ ਚੈਨਲ ਤੇ ਤੁਹਾਡੀ ਸੱਤਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ ਤੇ ਉੱਥੇ ਤੁਹਾਨੂੰ ਮਿਲੇਗੀ 7th English, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਕਿਤਾਬ ਮਾਈ ਇੰਗਲਿਸ਼ ਕੰਪੈਨੀਅਨ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਫਿਰ ਇੱਕ ਹੈਗੀ ਹੈ ਸੱਤਵੀਂ ਗਣਿਤ, Panjabi Medium ਵਿੱਚ ਸਾਰੀ ਗਣਿਤ ਦੀ ਕਿਤਾਬ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗੀ ਹੈ 7th math, ਜਿਹਨਾਂ ਬੱਚਿਆਂ ਕੋ ਮੈਥ ਅੰਗਰੇਜ਼ੀ ਮੀਡੀਅਮ ਵਿੱਚ ਹੈਗਾ ਉਹਨਾਂ ਲਈ ਵੀ ਉਹ ਕਿਤਾਬ ਹੱਲ ਕਰਕੇ ਪਾ ਦਿੱਤੀ ਗਈ ਹੈ। ਤੇ ਇੱਕ ਹੈਗੀ ਹੈ ਬੱਚਿਓ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ, 15 ਸਵਾਲ ਅਸੀਂ ਤਿਆਰ ਕੀਤੇ। ਤਾਪ ਦਾ ਸੰਚਾਰ ਕਿਹੜੇ ਢੰਗਾਂ ਨਾਲ ਹੁੰਦਾ ਹੈ? ਸੋ ਉੱਤਰ ਇਹਦਾ, ਤਾਪ ਦਾ ਸੰਚਾਰ ਤਿੰਨ ਵੱਖ-ਵੱਖ ਢੰਗਾਂ ਨਾਲ ਹੁੰਦਾ ਹੈ। ਸੋ ਇਹ ਤੁਸੀਂ ਸਾਰੇ ਯਾਦ ਕਰ ਲੈਣੇ ਨੇ। ਪਹਿਲਾ ਇੱਕ ਤਰੀਕਾ ਹੈਗਾ ਚਾਲਣ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ Conduction, ਠੀਕ ਹੈ। ਉਹ ਕਿਰਿਆ ਜਿਸ ਰਾਹੀਂ ਤਾਪ ਦਾ ਸੰਚਾਰ ਕਿਸੇ ਵਸਤੂ ਦੇ ਗਰਮ ਸਿਰੇ ਤੋਂ ਠੰਡੇ ਸਿਰੇ ਵੱਲ ਹੁੰਦਾ ਹੈ, ਉਸ ਨੂੰ ਚਾਲਣ ਕਹਿੰਦੇ ਹਨ। ਜਿਵੇਂ ਲੋਹੇ ਦਾ ਸਰੀਆ ਮੈਂ ਰੱਖ ਦੇਵਾਂ, ਬਲਕਿ ਉਹਦਾ ਇੱਕ ਸਿਰਾ ਜਿਹੜਾ ਹੈ ਲਾਟ ਵਿੱਚ ਰੱਖਾਂ, ਤੇ ਬੱਚਿਓ ਲਾਟ ਤੇ ਭਾਵੇਂ ਸਿਰਾ ਹੈਗਾ, ਪਰ ਉਹ ਹੌਲੀ ਹੌਲੀ ਜਿਹੜਾ ਸਿਰਾ ਮੇਰੇ ਹੱਥ ਵਿੱਚ ਹੈਗਾ ਉਹਦੇ ਵਿੱਚ ਵੀ ਮੈਨੂੰ ਉਹ ਸੇਕ ਆਉਣਾ ਸ਼ੁਰੂ ਹੋ ਜਾਏਗਾ। ਇਹਨੂੰ ਕਹਿੰਦੇ ਚਾਲਣ। ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਜਿਹੜਾ ਹੈ ਠੰਡੇ ਸਿਰੇ ਵੱਲ ਜਿਹੜਾ ਤਾਪ ਗਿਆ। ਸੋ ਠੋਸ ਪਦਾਰਥ ਚਾਲਣ ਰਾਹੀਂ ਗਰਮ ਹੁੰਦੇ ਹਨ। ਅਗਲਾ ਆ ਗਿਆ ਬੱਚਿਓ ਤਰੀਕਾ ਸੰਵਿਹਣ। ਸੰਵਿਹਣ ਨੂੰ ਕਹਿੰਦੇ ਆ Convection, ਠੀਕ ਹੈ। ਉਹ ਕਿਰਿਆ ਜਿਸ ਰਾਹੀਂ ਤਾਪ ਦਾ ਸੰਚਾਰ ਕਿਸੇ ਵਸਤੂ ਦੇ ਗਰਮ ਹਿੱਸੇ ਦੀ ਅਸਲ ਗਤੀ ਨਾਲ ਹੁੰਦਾ ਹੈ, ਉਸ ਨੂੰ ਸੰਵਿਹਣ ਕਹਿੰਦੇ ਹਨ। ਤਰਲ ਅਤੇ ਗੈਸਾਂ ਸੰਵਿਹਣ ਰਾਹੀਂ ਗਰਮ ਹੁੰਦੇ ਹਨ। ਜਿਵੇਂ ਅਸੀਂ ਪਤੀਲਾ ਪਾਣੀ ਦਾ ਭਰ ਕੇ ਰੱਖਦੇ ਹਾਂ, ਸੋ ਤਲੇ ਦੇ ਨਾਲ ਜਿੱਥੇ ਲਾਟ ਜਾ ਰਹੀ ਹੈ ਭਾਂਡੇ ਦੀ, ਭਾਂਡੇ ਦੇ ਤਲੇ ਨੂੰ ਲਾਟ ਛੂਹ ਰਹੀ ਹੈ, ਤੇ ਉਹ ਸੇਕ ਪਹਿਲੇ ਤਲਾ ਗਰਮ ਹੁੰਦਾ, ਸੋ ਤਲੇ ਦੇ ਨਾਲ ਜਿਹੜਾ ਪਾਣੀ ਜੁੜਿਆ ਉਹ ਗਰਮ ਹੋਏਗਾ ਤੇ ਪਾਣੀ ਗਰਮ ਹੋ ਕੇ ਫੈਲਦਾ ਤੇ ਉੱਪਰ ਨੂੰ ਚਲਾ ਜਾਂਦਾ ਤੇ ਉੱਤੋਂ ਦੀ ਠੰਡਾ ਪਾਣੀ ਥੱਲੇ ਆਈ ਜਾਂਦਾ, ਉਹ ਫਿਰ ਗਰਮ ਹੁੰਦਾ, ਫਿਰ ਉਹ ਠੰਡਾ, ਉਹ ਗਰਮ ਹੋ ਕੇ ਉੱਪਰ ਜਾਂਦਾ ਤੇ ਇੱਦਾਂ ਪਾਣੀ ਜਿਹੜਾ ਗਰਮ ਪਾਣੀ ਉੱਪਰ ਜਾਂਦਾ ਤੇ ਠੰਡਾ ਥੱਲੇ ਆਉਂਦਾ ਤੇ ਇਸ ਤਰ੍ਹਾਂ ਸਾਰਾ ਪਾਣੀ ਗਰਮ ਹੁੰਦਾ। ਗੈਸਾਂ ਦਾ ਵੀ ਇੱਦਾਂ ਹੀ ਹੁੰਦਾ। ਜੇ ਗੈਸ ਦਾ ਕੋਈ ਚੈਂਬਰ ਲੈ ਲਈਏ, ਗੈਸ ਦਾ ਕੋਈ ਵੱਡਾ ਲੈ ਲਈਏ ਤੇ ਥੱਲਿਓਂ ਗਰਮ ਜੇ ਕਰਾਂਗੇ, ਗੈਸ ਦਾ ਥੱਲੜਾ ਹਿੱਸਾ ਗਰਮ ਹੋਏਗਾ, ਗਰਮ ਹੋ ਕੇ ਫੈਲੇਗਾ, ਉੱਪਰ ਜਾਏਗਾ ਤੇ ਉੱਪਰਲੀ ਠੰਡੀ ਗੈਸ ਥੱਲੇ ਆ ਜਾਏਗੀ, ਫਿਰ ਉਹ ਗਰਮ ਹੋਏਗੀ। ਸੋ ਇਹਦੇ ਵਿੱਚ ਜੋ ਪਦਾਰਥ ਹੈ, ਚਾਹੇ ਉਹ ਤਰਲ ਹੈਗਾ ਚਾਹੇ ਉਹ ਗੈਸ ਹੈਗਾ, ਉਹ ਆਪ ਗਰਮ ਹੋ ਕੇ ਇੱਕ ਥਾਂ ਤੋਂ ਦੂਜੀ ਥਾਂ ਜਾਂਦਾ ਹੈ ਤੇ ਜਿਹੜੀ ਖਾਲੀ ਥਾਂ ਬਣਦੀ ਉੱਥੇ ਫਿਰ ਠੰਡਾ ਪਦਾਰਥ ਆ ਜਾਂਦਾ, ਫਿਰ ਉਹ ਵੀ ਗਰਮ ਹੁੰਦਾ ਹੈ। ਇਹਨੂੰ ਕਹਿੰਦੇ ਸੰਵਿਹਣ, ਕਨਵੈਕਸ਼ਨ, ਠੀਕ ਹੈ। ਤੇ ਤੀਜਾ ਤਰੀਕਾ ਹੈ ਬੱਚਿਓ ਵਿਕਿਰਣ। ਵਿਕਿਰਣ ਨੂੰ ਅਸੀਂ ਕਹਿ ਦਿੰਦੇ ਹਾਂ ਰੇਡੀਏਸ਼ਨ, ਠੀਕ ਹੈ। ਉਹ ਕਿਰਿਆ ਜਿਸ ਰਾਹੀਂ ਤਾਪ ਦਾ ਸੰਚਾਰ ਕਿਸੇ ਮਾਧਿਅਮ ਜਾਂ ਮਾਧਿਅਮ ਤੋਂ ਬਗੈਰ ਵੀ ਹੋ ਸਕਦਾ ਹੈ, ਠੀਕ ਹੈ ਨਾ, ਮਤਲਬ ਕਿ ਇਹ ਲਈ ਮਾਧਿਅਮ ਦੀ ਲੋੜ ਨਹੀਂ ਹੁੰਦੀ, ਉਸ ਨੂੰ ਵਿਕਿਰਣ ਕਹਿੰਦੇ ਹਨ। ਸਾਡੇ ਤੱਕ ਸੂਰਜ ਦਾ ਤਾਪ ਵਿਕਿਰਣ ਰਾਹੀਂ ਪਹੁੰਚਦਾ ਹੈ, ਕਿਉਂਕਿ ਸੂਰਜ ਅਤੇ ਧਰਤੀ ਦੇ ਵਿਚਾਲੇ ਬਹੁਤੀ ਥਾਂ ਤੇ ਕੋਈ ਹਵਾ ਵਰਗਾ ਮਾਧਿਅਮ ਨਹੀਂ ਹੈ। ਜਿਹੜੀ ਹਵਾ ਅਸੀਂ ਆਪਣੇ ਆਲੇ ਦੁਆਲੇ ਦੇਖਦੇ ਹਾਂ ਬੱਚਿਓ, ਇਹ ਧਰਤੀ ਦੇ ਉੱਪਰ ਕੁਝ ਕਿਲੋਮੀਟਰ ਤੱਕ ਹੀ ਹੈਗੀ ਹੈ, 14-15 ਕਿਲੋਮੀਟਰ ਤੱਕ ਹੀ। ਉੱਤੇ ਉੱਤੇ ਜਾਈ ਜਾਓ ਤੇ ਇਹ ਥੋੜ੍ਹੀ ਮਤਲਬ ਕਿ ਹਲਕੀ ਹੁੰਦੀ ਜਾਂਦੀ ਹੈ, ਸੰਘਣੀ ਨਹੀਂ ਹੈਗੀ। ਫਿਰ ਉੱਤੇ ਜਾ ਕੇ ਬਿਲਕੁਲ ਹੀ ਖਤਮ ਹੋ ਜਾਂਦੀ ਹੈ, ਜਿਹੜੇ ਪੁਲਾੜ ਵਿੱਚ ਚਲੇ ਜਾਓ ਤੇ ਕੁਛ ਹੈ ਹੀ ਨਹੀਂ। ਪਰ ਫਿਰ ਵੀ ਵਿਕਿਰਣ ਰਾਹੀਂ, ਰੇਡੀਏਸ਼ਨ ਰਾਹੀਂ ਸੂਰਜ ਦੀ ਗਰਮੀ ਧਰਤੀ ਤੱਕ ਪਹੁੰਚਦੀ ਹੈ, ਠੀਕ ਹੈ। ਹੁਣ 16ਵਾਂ ਸਵਾਲ, ਗਰਮ ਵਸਤੂਆਂ ਆਪਣੇ ਆਲੇ ਦੁਆਲੇ ਤਾਪ ਦਾ ਸੰਚਾਰ ਕਿਵੇਂ ਕਰਦੀਆਂ ਹਨ? ਠੀਕ ਹੈ। ਸੋ ਉੱਤਰ ਹੈ, ਗਰਮ ਵਸਤੂਆਂ ਆਪਣੇ ਆਲੇ ਦੁਆਲੇ ਤਾਪ ਦਾ ਸੰਚਾਰ ਵਿਕਿਰਣ, ਇਹ ਰਾਰਾ ਦੋ ਵਾਰ ਆ ਗਿਆ ਬੱਚਿਓ, ਵਿਕਿਰਣ ਰੇਡੀਏਸ਼ਨ ਰਾਹੀਂ ਕਰਦੀਆਂ ਹਨ, ਠੀਕ ਹੈ। ਜਦੋਂ ਇਹ ਤਾਪ ਕਿਸੇ ਦੂਜੀ ਵਸਤੂ ਤੇ ਪੈਂਦਾ ਹੈ ਤਾਂ ਇਸ ਦਾ ਕੁਝ ਹਿੱਸਾ ਸੋਖਿਤ, ਪਰਾਵਰਤਿਤ ਜਾਂ ਪ੍ਰਸਾਰਿਤ ਹੁੰਦਾ ਹੈ। ਮਤਲਬ ਕੁਝ ਹਿੱਸਾ ਤੇ ਜਿਹੜੀ ਜੇ ਤੇ ਡਿੱਗਿਆ, ਜੇ ਤੇ ਤਾਪ ਗਿਆ ਸੰਵਿਹਣ ਰਾਹੀਂ, ਮਤਲਬ ਰੇਡੀਏਸ਼ਨ ਦੇ ਰਾਹੀਂ। ਜਿੱਦਾਂ ਮੰਨ ਲਓ ਪਰੇ ਮੈਂ ਕਰ ਦੇਵਾਂ ਇੱਕ ਪੱਥਰ ਲੈ ਕੇ ਨਾ ਉਹਨੂੰ ਤੱਤਾ ਕਰਕੇ ਮੈਂ ਲਪੇਟ ਕੇ ਰੱਖ ਦੇਵਾਂ ਉੱਥੇ, ਮਤਲਬ ਕਮਰਿਆਂ ਨੂੰ ਨਿੱਘਾ ਕਰਨ ਲਈ ਲੋਕੀ ਇੱਦਾਂ ਕਰਦੇ ਹੁੰਦੇ ਸੀਗੇ, ਤਸਲੇ ਦੇ ਵਿੱਚ ਨਾ ਪੱਥਰ ਗਰਮ ਕਰਕੇ ਥੱਲੇ ਮੰਜੇ ਥੱਲੇ ਰੱਖ ਦਿੰਦੇ ਸੀਗੇ ਬਜ਼ੁਰਗਾਂ ਦੇ ਥੱਲੇ, ਤੇ ਵੀ ਠੰਡ ਦੇ ਨਾਲ ਇਹਨਾਂ ਦੀ ਸਿਹਤ ਢਿੱਲੀ ਨਾ ਹੋ ਜਾਏ। ਤੇ ਬੱਚੋ ਫਿਰ ਉਹ ਪੱਥਰ ਦੇ ਵਿੱਚੋਂ ਸੇਕ ਨਿਕਲਦਾ ਰਹਿੰਦਾ ਤੇ ਉਹ ਮੰਜੇ 'ਤੇ ਪਏ ਜਿਹੜਾ ਬਜ਼ੁਰਗ ਹੈਗਾ ਉਹਨਾਂ ਨੂੰ ਉਹ ਨਿੱਘਾ ਰੱਖਦਾ। ਤੇ ਪੱਥਰ ਦੇ ਰਾਹੀਂ ਜਿਹੜਾ ਸੇਕ ਹੈ ਉੱਤੇ ਕਿੱਦਾਂ ਗਿਆ? ਸੰਵਿਹਣ ਰਾਹੀਂ ਗਿਆ, ਰੇਡੀਏਸ਼ਨ ਦੇ ਰਾਹੀਂ ਗਿਆ। ਸੋ ਜਦੋਂ ਬੱਚਿਓ ਇੱਦਾਂ ਇਹ ਕਿਸੇ ਵਸਤੂ, ਗਰਮ ਵਸਤੂ ਤੋਂ ਸੰਵਿਹਣ ਰਾਹੀਂ, ਸੌਰੀ ਸੰਵਿਹਣ ਮੈਂ ਕਹਿ ਰਿਹਾ, ਮਾਫ ਕਰਨਾ, ਵਿਕਿਰਣ ਰਾਹੀਂ ਜਦੋਂ ਸੇਕ ਦੂਜੀ ਥਾਂ ਤੇ ਜਾਂਦਾ।
ਦੂਜੀ ਵਸਤੂ ਤੇ ਜਾਂਦਾ ਹੈ ਤੇ ਕੁਛ ਤੇ ਸੇਕ, ਕੁਛ ਤਾਪ ਜਿਹੜਾ ਸੋਖ ਲਿਆ ਜਾਂਦਾ, ਮਤਲਬ ਆਪਣੇ ਅੰਦਰ ਉਹਦਾ ਤਾਪ ਵੱਧ ਜਾਂਦਾ, ਤਾਪਮਾਨ ਵੱਧ ਜਾਂਦਾ, ਕੁਛ ਪਰਾਵਰਤਿਤ ਕੀਤਾ ਜਾਂਦਾ, ਭਾਵ ਟਕਰਾ ਕੇ ਵਾਪਸ ਚਲਾ ਜਾਂਦਾ ਹੈ, ਤੇ ਜਾਂ ਪ੍ਰਸਾਰਿਤ ਹੁੰਦਾ ਹੈ। ਪ੍ਰਸਾਰਿਤ ਦਾ ਮਤਲਬ ਕਿ ਜਿਹੜਾ ਸੇਕ ਉਹਨੇ ਸੋਖਿਆ ਹੈ, ਉਹ ਵੀ ਫਿਰ ਅੱਗੇ ਸੇਕ ਛੱਡਦਾ ਹੈ, ਟਰਾਂਸਮਿਟ ਕਰਦਾ ਹੈ, ਪ੍ਰਸਾਰਿਤ ਕਰਦਾ ਹੈ, ਠੀਕ ਹੈ। ਸੋ ਸਿਰਫ ਸੋਖਿਤ ਹੋਏ ਤਾਪ ਕਰਕੇ ਹੀ ਵਸਤੂ ਦਾ ਤਾਪਮਾਨ ਵੱਧਦਾ ਹੈ। ਜਿਹੜਾ ਤਾਪ ਪਰਾਵਰਤਿਤ ਹੋ ਗਿਆ ਜਾਂ ਜਿਹੜਾ ਤਾਪ ਪ੍ਰਸਾਰਿਤ ਹੋ ਗਿਆ, ਉਹਦੇ ਕਰਕੇ ਤਾਪਮਾਨ ਵਿੱਚ ਵਾਧਾ ਨਹੀਂ ਹੁੰਦਾ। ਜਿਹੜਾ ਤਾਪ ਸੋਖਿਆ ਗਿਆ, ਉਹਨੇ ਅੰਦਰ ਜਜ਼ਬ ਕਰ ਲਿਆ, ਉਹਦੇ ਕਰਕੇ ਹੀ ਵਸਤੂ ਦਾ ਤਾਪਮਾਨ ਵੱਧਦਾ ਹੈ, ਠੀਕ ਹੈ। ਹੁਣ ਦੇਖੀਏ ਸਵਾਲ 17ਵਾਂ ਤੇ 18ਵਾਂ। ਸਿਆਲ ਵਿੱਚ ਗੂੜ੍ਹੇ ਰੰਗ ਦੇ ਅਤੇ ਗਰਮੀਆਂ ਵਿੱਚ ਹਲਕੇ ਰੰਗ ਦੇ ਲੀੜੇ ਪਾਉਣ ਦਾ ਕੀ ਵਿਗਿਆਨਿਕ ਕਾਰਨ ਹੈ? ਠੀਕ ਹੈ, ਇਹਦਾ ਕੀ ਕਾਰਨ ਹੈ? ਆਮ ਅਸੀਂ ਕਹਿੰਦੇ ਹਾਂ ਕਿ ਗਰਮੀਆਂ ਨੂੰ ਫਿੱਕੇ ਰੰਗਾਂ ਦੇ ਕੱਪੜੇ ਪਾਓ, ਹਲਕੇ ਰੰਗਾਂ ਦੇ ਕੱਪੜੇ ਪਾਓ, ਲੀੜੇ ਪਾਓ, ਤੇ ਸਿਆਲਾਂ ਦੇ ਦਿਨ ਵਿੱਚ, ਸਰਦੀਆਂ ਦੇ ਵਿੱਚ ਗੂੜ੍ਹੇ ਰੰਗ ਦੇ ਲੀੜੇ ਪਾਓ। ਇਹਦਾ ਕਾਰਨ ਕੀ ਹੈ? ਇਸ ਦਾ ਵਿਗਿਆਨਿਕ ਕਾਰਨ ਇਹ ਹੈ ਕਿ ਕਾਲੀ ਅਤੇ ਗੂੜ੍ਹੇ ਰੰਗ ਦੀ ਸਤ੍ਹਾ ਤਾਪ ਨੂੰ ਵੱਧ ਸੋਖਿਤ ਕਰਦੀ ਹੈ। ਜਿਹੜਾ ਗੂੜ੍ਹੇ ਰੰਗ ਹੁੰਦੇ ਨੇ ਬੱਚਿਓ, ਉਹ ਤਾਪ ਨੂੰ ਜ਼ਿਆਦਾ ਸੋਖਦੇ ਨੇ, ਅਤੇ ਚਿੱਟੀ ਅਤੇ ਹਲਕੇ ਰੰਗ ਦੀ ਸਤ੍ਹਾ ਤਾਪ ਨੂੰ ਵੱਧ ਪਰਾਵਰਤਿਤ ਕਰਦੀ ਹੈ। ਪਰਾਵਰਤਿਤ ਕਰਦੀ ਹੈ, ਉਹਨੂੰ ਮਤਲਬ ਕਿ ਇਹ ਵਾਪਸ ਭੇਜ ਦਿੰਦੀ ਹੈ, ਸੋਖਦੀ ਨਹੀਂ ਹੈਗੀ, ਉਹਨੂੰ ਰਿਫਲੈਕਟ ਕਰ ਦਿੰਦੀ ਹੈ। ਸੋ ਸਿਆਲ ਵਿੱਚ ਗੂੜ੍ਹੇ ਰੰਗ ਦੇ ਲੀੜੇ ਸਾਨੂੰ ਨਿੱਘਾ ਰੱਖਦੇ ਹਨ ਕਿ ਗੂੜ੍ਹੇ ਰੰਗ ਦੇ ਕੱਪੜੇ ਨੇ, ਉਹ ਜਿਹੜੀ ਮਾੜੀ ਮੋਟੀ ਧੁੱਪ ਆ ਰਹੀ ਹੈ ਉਹ ਉਹਨੂੰ ਸੋਖ ਲੈਂਦੇ ਨੇ ਗੂੜ੍ਹੇ ਰੰਗ ਦੇ ਕੱਪੜੇ, ਤੇ ਸਾਨੂੰ ਫਿਰ ਨਿੱਘਾ ਰੱਖਦੇ ਨੇ। ਅਤੇ ਗਰਮੀ ਵਿੱਚ ਹਲਕੇ ਰੰਗ ਦੇ ਲੀੜੇ ਸਾਨੂੰ ਠੰਡਾ ਰੱਖਦੇ ਨੇ, ਕਿਉਂਕਿ ਜੇ ਚਿੱਟੀ ਕਮੀਜ਼ ਪਾਈ ਹੋਏਗੀ, ਚਿੱਟਾ ਕੁੜਤਾ ਪਜਾਮਾ ਪਾਇਆ ਹੋਏਗਾ, ਫਿੱਕੇ ਰੰਗ ਦਾ ਪਾਇਆ ਹੋਏਗਾ ਕੁੜਤਾ ਪਜਾਮਾ ਜਾਂ ਸੂਟ ਪਾਇਆ ਹੋਏਗਾ, ਤੇ ਉਹ ਜਿਹੜੀ ਧੁੱਪ ਉੱਤੇ ਪਏਗੀ ਤੇ ਉਹ ਜ਼ਿਆਦਾ ਉਹ ਸੋਖੇ ਹੀ ਘੱਟ ਜਾਏਗੀ ਕੱਪੜੇ ਵੱਲੋਂ, ਚਿੱਟੇ ਕੱਪੜੇ ਵੱਲੋਂ ਜ਼ਿਆਦਾ ਉਹਨੂੰ ਟਕਰਾ ਕੇ ਵਾਪਸ ਬਾਹਰ ਭੇਜ ਦਿੱਤਾ ਜਾਏਗਾ, ਵਾਤਾਵਰਣ ਵਿੱਚ ਭੇਜ ਦਿੱਤਾ ਜਾਏਗਾ, ਤੇ ਉਹ ਸਾਨੂੰ ਹਲਕੇ ਰੰਗ ਦੇ ਕੱਪੜੇ ਠੰਡਾ ਰੱਖਦੇ ਨੇ, ਠੀਕ ਹੈ। ਫਿਰ 18ਵਾਂ ਸਵਾਲ, ਸਿਆਲ ਵਿੱਚ ਉੱਨ ਦੇ ਕੱਪੜੇ ਸਾਨੂੰ ਨਿੱਘਾ ਕਿਵੇਂ ਰੱਖਦੇ ਹਨ? ਕਿ ਉੱਨ ਦੇ ਕੱਪੜੇ ਕਹਿੰਦੇ ਪਾਓ, ਸਵੈਟਰ ਪਾਉਂਦੇ ਹਾਂ ਆਪਾਂ, ਕੋਟੀਆਂ ਪਾਉਂਦੇ ਹਾਂ, ਉਹ ਨਿੱਘਾ ਕਿਵੇਂ ਰੱਖਦੇ ਨੇ? ਉੱਨ ਦੇ ਰੇਸ਼ਿਆਂ ਵਿੱਚ ਹਵਾ ਫਸੀ ਹੁੰਦੀ ਹੈ। ਤੁਸੀਂ ਦੇਖਿਆ ਹੋਣਾ ਉੱਨ ਦੇ ਰੇਸ਼ੇ ਬੱਚਿਓ ਮੋਟੇ ਹੁੰਦੇ ਨੇ ਤੇ ਉਹ ਦਬਾਓ ਨਾ ਤੇ ਦੱਬ ਜਾਂਦੇ ਨੇ, ਉਹ ਠੋਸ ਨਹੀਂ ਹੁੰਦੇ ਬਹੁਤ, ਭਾਵ ਉਹਨਾਂ ਵਿੱਚ ਹਵਾ ਭਰੀ ਹੁੰਦੀ ਹੈ, ਸਪੌਂਜ ਵਾਂਗੂ ਹੁੰਦੇ ਨੇ, ਠੀਕ ਹੈ ਨਾ, ਉਹ 'ਚ ਹਵਾ ਭਰੀ ਹੁੰਦੀ ਹੈ। ਸੋ ਉੱਨ ਦੇ ਰੇਸ਼ਿਆਂ ਵਿੱਚ ਹਵਾ ਫਸੀ ਹੁੰਦੀ ਹੈ ਜੋ ਕਿ ਤਾਪ ਦੀ ਵਧੀਆ ਚਾਲਕ ਨਹੀਂ ਹੈ। ਤੇ ਹਵਾ ਬੱਚਿਓ ਕੀ ਹੈ? ਇਹ ਤਾਪ ਦੀ ਰੋਧਕ ਹੈ, ਤਾਪ ਦੀ ਕੁਚਾਲਕ ਹੈ, ਜਾਂ ਤਾਪ ਦੀ ਵਧੀਆ ਚਾਲਕ ਨਹੀਂ ਹੈਗੀ, ਠੀਕ ਹੈ ਨਾ। ਤੇ ਉਹ ਸਾਡੇ ਆਲੇ ਦੁਆਲੇ, ਸਾਡੇ ਤਨ ਦੇ ਆਲੇ ਦੁਆਲੇ ਰੋਧਕ ਦਾ ਕੰਮ ਕਰਦੀ ਹੈ। ਇਸ ਕਰਕੇ ਸਾਡੇ ਤਨ ਦਾ ਕੁਦਰਤੀ ਤਾਪ ਤਨ ਤੋਂ ਵਾਤਾਵਰਣ ਵੱਲ ਸੰਚਾਰਿਤ ਨਹੀਂ ਹੋ ਪਾਉਂਦਾ।
ਜਦੋਂ ਅਸੀਂ ਮਤਲਬ ਕਿ ਇਹ ਸਾਨੂੰ ਠੰਡ ਕਿਉਂ ਲੱਗਦੀ ਹੈ? ਕਿਉਂਕਿ ਸਾਡੇ ਸਰੀਰ ਦੀ ਗਰਮੀ ਜਿਹੜੀ ਹੈ ਉਹ ਬਾਹਰ ਸਰੀਰ ਚਮੜੀ ਰਾਹੀਂ ਛੱਡਦਾ ਪਿਆ ਤੇ ਉਹਨਾਂ ਤਾਪਮਾਨ ਥੱਲੇ ਡਿੱਗ ਜਾਂਦਾ, ਸਾਨੂੰ ਠੰਡ ਲੱਗਦੀ ਹੈ। ਹੁਣ ਜਦੋਂ ਕੋਟੀ ਪਾਈ ਹੋਏਗੀ ਤੇ ਕੋਟੀ ਦੇ ਵਿੱਚ ਜਿਹੜੀ ਹਵਾ ਹੈ, ਉਹ ਹਵਾ ਨੇ ਕੀ ਕੀਤਾ? ਸਾਡੇ ਤਨ ਨੂੰ ਪੂਰਾ ਘੇਰ ਲਿਆ ਹਵਾ ਨੇ। ਹੁਣ ਹਵਾ ਕੀ ਹੈਗੀ ਹੈ? ਉਹ ਤਾਪ ਦੀ ਰੋਧਕ ਹੈਗੀ ਹੈ, ਤਾਪ ਦੀ ਚਾਲਕ ਨਹੀਂ ਹੈਗੀ। ਸੋ ਸਾਡੇ ਤਨ ਵਿੱਚੋਂ ਜਿਹੜੀ ਤਾਪ ਬਾਹਰ ਜਾਣ ਨੂੰ ਫਿਰਦਾ ਹੈ ਵਾਤਾਵਰਣ ਵਿੱਚ, ਉਹ ਜਿਹੜੀ ਕੋਟੀ ਵਿੱਚ ਫਸੀ ਹੋਈ ਹਵਾ ਹੈਗੀ ਹੈ ਉਹਨੂੰ ਰੋਕ ਲੈਂਦੀ ਹੈ, ਠੀਕ ਹੈ ਨਾ? ਇਸ ਕਰਕੇ ਇੱਦਾਂ ਅਸੀਂ ਨਿੱਘਾ ਰਹਿੰਦੇ ਹਾਂ। ਸੋ ਇਸ ਕਰਕੇ ਸਾਡੇ ਤਨ ਦਾ ਕੁਦਰਤੀ ਤਾਪ ਤਨ ਤੋਂ ਵਾਤਾਵਰਣ ਵੱਲ ਸੰਚਾਰਿਤ ਨਹੀਂ ਹੋ ਪਾਉਂਦਾ ਅਤੇ ਅਸੀਂ ਨਿੱਘਾ ਮਹਿਸੂਸ ਕਰਦੇ ਹਾਂ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ 15 ਤੋਂ ਲੈ ਕੇ 18 ਤੱਕ ਸਵਾਲ ਸੋਚੋ ਅਤੇ ਉੱਤਰ ਦਿਓ ਦੀ ਲੜੀ ਦੇ ਵਿੱਚ, ਤੇ ਇੱਕ ਵੀਡੀਓ ਦਾ ਹੋਰ ਬਣੇਗਾ ਤੇ 19 ਤੇ 20 ਤੇ ਦੋ ਸਵਾਲ ਜਿਹੜੇ ਹੈਗੇ ਨੇ ਉਹ ਅਸੀਂ ਹੋਰ ਕਰਾਂਗੇ। ਤੇ ਇਹਨਾਂ ਸਵਾਲਾਂ ਦੇ ਰਾਹੀਂ ਸਾਡਾ ਸਾਰਾ ਜਿਹੜਾ ਅਧਿਆਇ ਹੈਗਾ ਬੱਚਿਓ ਉਹ ਪੂਰਾ ਸਮੇਟਿਆ ਜਾਏਗਾ, ਸਾਰੀ ਗੱਲਾਂ ਅਸੀਂ ਇਹ 'ਚੋਂ ਸਮਝ ਲਵਾਂਗੇ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।